ਇਹ ਕੋਈ ਨਹੀਂ ਵਾਰੀ ਇਦਾਂ ਦੀ ਗੱਲਬਾਤ ਹੋ ਗਈ ਕਰਨ ਫੋਲ ਕੇ ਸੁਣ ਲੈ ਪੰਜਾਬੀ ਚ ਇਹ ਤੋਂ ਆਦਮੇ ਦੁਆਰਾ ਇਦਾਂ ਨਹੀਂ ਬੋਲਣਾ ਨਹੀਂ ਸਰ ਉਹ ਜਿਹੜੇ ਮੈਨੂੰ ਸੁਣ ਲੈ ਜਿਹੜੀ ਵੀ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਚੱਲੂਆ ਤੁਸੀਂ ਆਸੇ ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਵੇ ਤੁਸੀਂ ਨਹੀਂ ਐਮਐਲਏ ਤਾਂ ਕੁਛ ਨਹੀਂ ਜਿਹੜੀ ਮੈਂ ਕਹੀ ਨਹੀਂ ਕੰਨਾ ਮੇਰੇ ਕੋਲ ਨੱਜਾ ਪਰ ਨਹੀਂ ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱ데 ਕਿੱ데 ਕੀ ਕੀ ਹੋਣ ਡਿਆ ਬਿਊਟੀਫੁੱਲ ਅੰਦਾ ਕੰਮ ਕਰਦੀ ਹੈ ਕੋਈ ਮੈਂ ਜਿਹੜੀ ਤੁਹਾਨੂੰ ਗੱਲ ਕਹਿੰਨਾ ਕੋਈ ਮਾਫੀ ਰੱਖਣਾਂ ਦੀ ਨਹੀਂ ਹੋਣਾ ਠੀਕ ਹੈ ਸਰ ਜਿਹੜਾ ਸਰਪੰਚ ਸਾਹਿਬ ਹੋ ਗਿਆ ਮੇਰੇ ਨੂੰ ਦੱਸਦੇ ਠੀਕ ਹੈ ਠੀਕ ਹੈ ਜੀ ਕੋਈ ਨਹੀਂ ਤੁਸੇ ਬੰਦੇ ਨੇ ਕਹਿਤਾ ਤੋਂ ਬਾਅਦ ਜਾ ਤਾਂ ਇਹ ਘਰ ਛੱਡ ਜਾਓ ਪਿੰਡ ਛੱਡ ਜਾਓ ਜਾਂ ਸੁਧਰ ਜਾਓ ਦੋ ਗੱਲਾਂ ਨੇ ਮੈਂ ਜਿਹੜੀ ਗੱਲ ਕਹਿ ਰਿਹਾ ਜਾਂ ਤਾਂ ਘਰ ਛੱਡ ਜਾਓ ਛੱਡ ਦੇਣ ਜੂ ਛੱਡ ਜਾਓ ਕਿਤੇ ਹੋਰ ਚਲ ਜਾਓ ਬਹੁਤ ਦੁਖੀ ਨੇ ਲੋਕ ਆਣ ਕੇ ਸਾਡੇ ਮਾਜੇ ਨੇ ਮੇਰੇ ਕੋਲੇ ਹੋਰ ਵੀ ਪਿੰਡ ਜਿੰਮੇ ਕਿਤੇ ਗਿਆ ਮਗਰ ਉਹ ਇਹ ਨਹੀਂ ਵੀ ਕਿਸੇ ਨੂੰ ਮਾਰਾ ਚੰਗਾ ਬੋਲਣਾ ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲੈਣੀ ਆ ਕਾਕਾ ਜੇ ਕੁਝ ਵੀ ਹੋਵੇ ਇੱਕ ਲਵ ਯੂ ਚਾਪਲ ਰੱਖਿਆ ਆ ਉਹਦਾ ਆਦਾ ਵੀਡੀਓ ਵਾਲੀ ਫਿਰ ਮੈਂ ਦੱਸੂਗਾ ਉਧਰੋਂ ਬਹੁਤ ਸ਼ਿਕਾਇਤ ਆ ਯਾਨੀ ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ ਹੋ ਜਾ ਜਾਂ ਰੱਖਣਾ ਕਹਿੰਦਾ ਮੈਂ ਜਿਹੜੀ ਗੱਲ ਕਹਤੀ ਆ ਕੁਝ ਨਹੀਂ ਹੈਗਾ ਇਹ ਪਿੰਡ ਦਾ ਮੁਖੀ ਆ ਨਹੀਂ ਹਾਂਜੀ ਪਤਾ ਨਹੀਂ ਠੀਕ ਆ ਨਾ ਫਿਰ ਕਿੰਨਾ ਦੁਖੀ ਹੋਊਗਾ ਜਿਹਨੇ ਕੱਟ ਕੇ ਕਰਕੇ ਬਲਾ ਸਾਨੂੰ ਸਭ ਰਾਤ ਦਹੀਂ ਤੋਂ ਉਹ ਅੰਦਰ ਦਿੱਤੀ ਗੁੱਟਾਂ ਨੂੰ ਪੰਦਰੀ ਰੱਖਣਾ ਤਾਂ ਕੋਲ ਆ ਜਿਹੜੀ ਕੁੱਤੇ ਦੀ ਛੜ ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ ਜਾ ਕੇ ਮੈਂ ਤਨ ਦਾਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ ਇਹ ਇੰਨਾ ਨਹੀਂ 10 ਮਿੰਟ ਲਾਤੇ ਖੁੱਲਣ ਨੂੰ ਦਰਾਜ ਉਹ ਮੈਂ ਕੰਮ ਕਰਨ ਗਈ ਸੀ ਕਿੱਥੇ ਦੇ ਘਰੇ ਇੰਨਾ ਬੋਲੀਦਾ ਹੈ ਗੰਦੀ ਜੋ ਕੇ ਬੋਲਦੇ ਕੋਈ ਵੀ ਕਹਿਤਾਂ ਨਹੀਂ ਕੱਕਾ ਤੁਹਾਡੇ ਕੋਲ ਜਵੇਂ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲ ਵਾ ਜਿਹੜਾ ਗਲਤ ਰੋਕਣਾ ਤੁਸੀਂ ਠੀਕ ਹੈ ਨਹੀਂ ਮੇਰਾ ਗੇਟ ਇੰਜ ਆ ਸਵੇਰ ਗਵਾੜ ਦੀ ਗੰਦ ਨਹੀਂ ਬਣ ਦੇਣਾ ਠੀਕ ਹੈ ਗੇਟ ਤਕੜੇ ਬਣਵਾਓ ਆਪਿ ਸਿਪਾਈ ਬਣਵਾਓ ਠੀਕ ਹੈ ਉਹ ਐਡਾ ਵੱ ਉਹ ਜਿਹੜਾ ਤੁਹਾਡੇ ਵਿਚਾਰਿਆਂ ਦੇ ਅੰਦਰੋਂ ਬਾਹਰ ਨੂੰ ਬਾਹਰ ਨਿਕਲਣ ਵਾਲ ਕੀਤਾ ਪਿਆ ਉਹ ਕਹਿੰਦੇ ਇਹ ਦਰਾਜਾ ਖੁੱਲ ਕੇ ਬਾਹਰ ਨਹੀਂ ਨਿਕਲਦੀ ਸਾਹਮਣੇ ਮਾਰੇ ਨਾ ਸਾਡੀ ਕੋਈ ਧੀ ਪੈਣੇ ਨਿਕਲੇ ਬਾਹਰ ਆ ਵੀ ਹੈਗੀ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ ਬਿਲਕੁਲ ਟੋਰਨੈਂਟ ਨਹੀਂ ਹੋਗਾ ਜੀ ਠੀਕ ਹੈ ਨਹੀਂ ਸਰ ਇਹ ਮੇਰਾ ਫੋਨ ਮੈਂ ਜਿਹੜੀ ਗੱਲ ਕਹੀ ਆ ਹੁਣ ਚੱਲਿਆਂ